ਇਲੈਕਸ਼ਨ ਦੇ ਚੱਲਦੇ ਹੋਏ ਗਗਨਦੀਪ ਸਿੰਘ ਭੱਲਾ ਜਿਹੜੇ ਸਾਨੂੰ ਜੁਆਇਨ ਕੀਤੇ, ਉਹਨਾਂ ਤੇ ਪਰਚਾ ਹੋਇਆ ਕਿ ਆਸ਼ੂ ਜੀ ਨੂੰ ਸੋਸ਼ਲ ਮੀਡੀਆ ਰਾਹੀਂ, ਜਿੱਥੇ ਪਰਚਾ ਕੀਤਾ ਉੱਥੇ ਸੋਸ਼ਲ ਮੀਡੀਆ ਰਾਹੀਂ ਡੀਫੇਮ ਕਰਨ ਦੀ ਗੱਲ ਕਰਨ ਨੂੰ ਉਹਨੂੰ ਜ਼ਿੰਮੇਵਾਰੀ ਲੱਗੀ ਸੀ।
ਡਿਫੇਮ ਕਰ
ਸਾਰੇ ਪੰਜਾਬ ਨੇ ਸ਼ਾਇਦ ਸਵਾਦ ਲੈਣਾ, ਆਸ਼ੂ ਭੱਜ ਰਿਹਾ ਅੱਗੇ ਅੱਗੇ, ਲੇਕਿਨ ਮਾਲਕ ਦੀ ਮਰਜ਼ੀ ਦਾ ਕਿਸੇ ਨੂੰ ਕੀ ਪਤਾ ਕਿ ਆਸ਼ੂ ਨੇ ਭਜਾਉਣੇ ਅੱਗੇ ਅੱਗੇ ਜਿੱਤ ਕੇ। ਸੋ ਇਹ ਗੱਲ ਮਨ 'ਚ ਨਹੀਂ ਰੱਖਣੀ ਚਾਹੀਦੀ ਕਿ ਕਾਂਗਰਸ ਇਕੱਠੀ ਆ, ਨਹੀਂ ਇਕੱਠੀ ਆ, ਕਾਂਗਰਸ ਇਕੱਠੀ ਹੀ ਆ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਲੁਧਿਆਣਾ ਦੇ ਵਿੱਚ ਚੋਣਾਂ ਨੂੰ ਲੈ ਕੇ ਲਗਾਤਾਰ ਮਾਹੌਲ ਭਖਦਾ ਜਾ ਰਿਹਾ ਹੈ ਤੇ ਹਰੇਕ ਪਾਰਟੀ ਜ਼ੋਰ ਲਗਾ ਰਹੀ ਹੈ ਵੀ ਸਾਡੀ ਜਿੱਤ ਹੋਵੇ। ਉੱਥੇ ਹੀ ਕਾਂਗਰਸ ਦੇ ਐਮਐਲਏ ਨੇ ਰਾਣਾ ਗੁਰਜੀਤ, ਜੋ ਕਿ ਲੁਧਿਆਣਾ ਦੇ ਵਿੱਚ ਪਹੁੰਚੇ ਹੋਏ ਨੇ ਤੇ ਲਗਾਤਾਰ ਆਸ਼ੂ ਦੇ ਲਈ ਪ੍ਰਚਾਰ ਕਰ ਰਹੇ ਨੇ, ਕਿਉਂਕਿ ਆਸ਼ੂ ਕਾਂਗਰਸ ਦੇ ਉਮੀਦਵਾਰ ਨੇ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਆਸ਼ੂ ਦੇ ਖਿਲਾਫ ਚਾਲਾਂ ਚੱਲੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਨਾਲ ਹੀ ਉਹਨੇ ਗੱਲ ਕੀਤੀ ਹੈ ਕਿ ਆਸ਼ੂ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਤੇ, ਤੇ ਨਾਲ ਹੀ ਉਹ ਸੁਨੀਲ ਜਾਖੜ ਨੂੰ ਘੇਰਦੇ ਹੋਏ ਵੀ ਨਜ਼ਰ ਆਏ ਨੇ।
ਔਰ ਮੈਂ ਅਫਸੋਸ ਮੈਨੂੰ ਇਸ ਗੱਲ ਦਾ ਕਿ ਇੱਦਾਂ ਹੋਣਾ ਨਹੀਂ ਚਾਹੀਦਾ। ਚਲੋ ਮੰਨ ਲਿਆ ਭਾਈ ਤੁਸੀਂ ਇੱਕ ਤਕੜਾ ਐਮ ਐਲ ਏ ਸੀ, ਉਹਨੂੰ ਬਦਨਾਮ ਕਰਨ ਲਈ ਇਹ ਸਭ ਕੁਝ ਕਰ ਲਿਆ, ਲੇਕਿਨ ਹੁਣ ਇਲੈਕਸ਼ਨ ਚੱਲ ਪਈ, ਇੱਕ ਇੱਕ ਚੀਜ਼ ਇਲੈਕਸ਼ਨ ਕਮਿਸ਼ਨ ਦੇ ਨੋਟਿਸ 'ਚ ਆ, ਔਰ ਚਾਹੇ ਉਹ ਪੁਲਿਸ ਜਿਸ ਤਰੀਕੇ ਨਾਲ ਚੱਲ ਰਹੀ ਆ ਜਾਂ ਐਡਮਿਨਿਸਟ੍ਰੇਸ਼ਨ ਚੱਲ ਰਹੀ ਆ, ਉਹਦੇ ਤੇ ਵੀ ਇਲੈਕਸ਼ਨ ਕਮਿਸ਼ਨ ਦੀ ਪੈਣੀ ਨਜ਼ਰ ਆ। ਉਹਦੇ ਬਾਵਜੂਦ ਇਲੈਕਸ਼ਨ ਦੇ ਚੱਲਦੇ ਹੋਏ ਗਗਨਦੀਪ ਸਿੰਘ ਭੱਲਾ ਜਿਹੜੇ ਸਾਨੂੰ ਜੁਆਇਨ ਕੀਤੇ, ਉਹਨਾਂ ਤੇ ਪਰਚਾ ਹੋਇਆ। ਠੀਕ ਹੈ, ਤਿੰਨ ਚਾਰ ਦਿਨ ਉਹਨਾਂ ਨੂੰ ਅੰਡਰਗਰਾਉਂਡ ਰਹਿਣਾ ਪਿਆ, ਲੇਕਿਨ ਟੈਨਸ਼ਨ ਤਾਂ ਹੁੰਦੀ ਆ ਬੰਦੇ ਨੂੰ। ਔਰ ਫਿਰ ਮੈਂ ਫਿਰ ਜੁਡੀਸ਼ਰੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਵੇਂ ਆਸ਼ੂ ਜੀ ਨੂੰ ਇਨਸਾਫ ਦਿੱਤਾ, ਗਗਨਦੀਪ ਭੱਲੇ ਨੂੰ ਵੀ ਜੁਡੀਸ਼ਰੀ ਨੇ ਇਨਸਾਫ ਦਿੱਤਾ, ਬੇਲ ਹੋ ਗਈ। ਤੇ ਜੇ ਬੇਲ ਹੋ ਗਈ ਤੇ ਉਹ ਹੁਣ ਕੰਪੇਨ ਕਰਨਗੇ। ਇਸੇ ਤਰ੍ਹਾਂ ਇੱਕ ਆਮ ਆਦਮੀ ਪਾਰਟੀ ਦੇ I T cell ਦੇ ਸ਼ਾਇਦ ਸਤਨਾਮ ਸਿੰਘ ਨਾਮ ਉਹਨਾਂ ਦਾ, ਵਿਕਰਮਜੀਤ ਵਿਕਰਮਜੀਤ ਸਿੰਘ ਨਾਮ ਹੈ ਉਹਨਾਂ ਦਾ, ਉਹਨਾਂ ਨੇ ਉਹਨਾਂ ਨੇ ਵੀ ਕਾਂਗਰਸ ਜੁਆਇਨ ਕੀਤੀ ਔਰ ਉਹ ਇਸ ਇਲੈਕਸ਼ਨ ਦੇ ਵਿੱਚ ਸਾਨੂੰ ਦੱਸ ਰਹੇ ਆ ਕਿ ਆਸ਼ੂ ਜੀ ਨੂੰ ਸੋਸ਼ਲ ਮੀਡੀਆ ਰਾਹੀਂ, ਜਿੱਥੇ ਪਰਚਾ ਕੀਤਾ ਉੱਥੇ ਸੋਸ਼ਲ ਮੀਡੀਆ ਰਾਹੀਂ ਡੀਫੇਮ ਕਰਨ ਦੀ ਗੱਲ ਕਰਨ ਨੂੰ ਉਹਨੂੰ ਜ਼ਿੰਮੇਵਾਰੀ ਲੱਗੀ ਸੀ।
ਡਿਫੇਮ ਕਰ
ਔਰ ਕੱਲ੍ਹ ਮੈਂ ਵੇਖ ਰਿਹਾ ਸੀਗਾ ਕਿ ਸੋਸ਼ਲ ਮੀਡੀਆ ਦੇ ਉੱਤੇ ਆਸ਼ੂ ਨੂੰ ਡੀਫੇਮ ਕਰਨ ਲਈ ਤਿੰਨ ਚਾਰ ਰੀਲਾਂ ਹਲੇ ਆਉਣਗੀਆਂ, ਹੋਰ ਵੀ ਆਉਣਗੀਆਂ, ਲੇਕਿਨ ਗੱਲ ਆ ਲੋਕਾਂ ਦੇ ਮਨ 'ਚ ਜਿਸ ਲੀਡਰ ਦੀ ਜੋ ਛਵੀ ਆ, ਉਹਨੂੰ ਇਹ ਰੀਲਾਂ ਚੇਂਜ ਨਹੀਂ ਕਰ ਸਕਦੀਆਂ। ਡੀਫੇਮ ਕਰਨ ਲਈ ਲੋਕ ਸਵਾਦ ਲੈਂਦੇ ਆ, ਸਾਰੇ ਪੰਜਾਬ ਨੇ ਸ਼ਾਇਦ ਸਵਾਦ ਲੈਣਾ, ਆਸ਼ੂ ਭੱਜ ਰਿਹਾ ਅੱਗੇ ਅੱਗੇ, ਲੇਕਿਨ ਮਾਲਕ ਦੀ ਮਰਜ਼ੀ ਦਾ ਕਿਸੇ ਨੂੰ ਕੀ ਪਤਾ ਕਿ ਆਸ਼ੂ ਨੇ ਭਜਾਉਣੇ ਅੱਗੇ ਅੱਗੇ ਜਿੱਤ ਕੇ। ਮੈਂ ਜਿੱਥੇ ਜੁਡੀਸ਼ਰੀ ਦਾ ਔਰ ਆਪਣੇ ਵਕੀਲ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ, ਉੱਥੇ ਕਪੂਰਥਲਾ, ਸੌਰੀ, ਦੇਖੋ ਜਿਹੜੇ ਜਿੱਥੋਂ ਹੋਣਾ ਉਹੀ ਗੱਲ ਚੇਤੇ ਆਉਂਦੀ ਆ, ਤੇ ਲੁਧਿਆਣਾ ਵੈਸਟ ਦੇ ਸਾਰੇ ਵੋਟਰ ਸਾਹਿਬਾਨ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਇਹ ਤੁਹਾਡਾ ਟੈਸਟ ਆ, ਇਹ ਦੇਖਣਾ ਤੁਸੀਂ ਕਿ ਤੁਸੀਂ ਪੰਜਾਬ ਕਿਹੋ ਜਿਹਾ ਚਾਹੁੰਦੇ ਹੋ। ਮਸੀਂ ਬਦਲਿਆ ਪਰਚੇ ਪਰਚੇ ਵਾਲੀਆਂ ਸਰਕਾਰਾਂ, ਅਕਾਲੀ ਦਲ ਦੇ ਰਾਜ 'ਚ ਵੀ ਹੋਏ ਹੋਏ ਪਰਚੇ, ਤੇ ਉਹਨਾਂ ਨੂੰ ਤੋਰਿਆ ਤੁਸੀਂ ਇਸ ਕਰਕੇ ਕਿ ਉਹ ਧੱਕਾ ਕਰਦੇ ਸੀਗੇ, ਜਿਹੜੇ ਪੱਚੀ ਸਾਲ ਕਹਿੰਦੇ ਸੀ ਰਾਜ ਕਰਨਾ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਵੀਰੋ, ਇਹ ਇੱਕ ਮੌਕਾ ਆ, ਤੁਸੀਂ ਫੈਸਲਾ ਕਰਨਾ ਕਿ ਤੁਹਾਨੂੰ ਆਉਣ ਵਾਲਾ ਪੰਜਾਬ ਕਿੱਦਾਂ ਦਾ ਚਾਹੀਦਾ, ਕਿੱਦਾਂ ਦੇ ਲੀਡਰ ਚਾਹੀਦੇ ਆ। ਇੱਕ ਬੰਨੇ ਆਮ ਆਦਮੀ ਪਾਰਟੀ ਆ, ਦੂਜੇ ਬੰਨੇ ਬੀਜੇਪੀ ਆ, ਅਕਾਲੀ ਦਲ ਵੀ ਹੈ, ਤੇ ਭਾਰਤ ਭੂਸ਼ਣ ਆਸ਼ੂ ਇੱਕ ਯੋਗ ਕੈਂਡੀਡੇਟ ਆ, ਜਿਹੜਾ ਤੁਹਾਡਾ ਪਰਤਾਇਆ ਤੁਸੀਂ ਵਰਤਿਆ, ਤੁਸੀਂ ਉਹਨਾਂ ਤੋਂ ਕੰਮ ਲਏ ਨੇ, ਔਰ ਜੇ ਕੋਈ ਨਿਰਾਸ਼ ਗਿਆ ਹੋਵੇ ਕਦੇ, ਮੈਂ ਨਹੀਂ ਸਮਝਦਾ, ਅਣਥੱਕ ਲੀਡਰ ਆ, ਉਹਦੇ ਹੱਕ 'ਚ ਖੜੇ ਹੋ ਜਾਓ, ਇਹੀ ਮੇਰੀ ਅਪੀਲ ਹੈ।
ਸਰ, ਜਿਹੜਾ ਤੁਸੀਂ ਕਹਿ ਰਹੇ ਹੋ ਕਿ I T the defame ਕੀਤਾ ਜਾ ਰਿਹਾ ਸੋਸ਼ਲ ਦੁਆਰਾ ਮੀਡੀਆ ਦੇ ਉੱਪਰ, ਤੇ ਕਾਂਗਰਸ ਵੱਲੋਂ ਕੋਈ ਐਕਸ਼ਨ ਲਿੱਤਾ ਜਾਏਗਾ ਇਸ ਤੇ?
ਦੇਖੋ, ਗੱਲ ਆ ਐਕਸ਼ਨ ਤੇ ਜ਼ਰੂਰ ਦਰਖਾਸਤ ਦਿਆਂਗੇ, ਬਟ ਆ ਜਨਤਾ ਨੂੰ ਇਹ ਇਹ ਲੰਮਾ ਪ੍ਰੋਸੈਸ ਆ।
ਪਹਿਲਾਂ ਇਲੈਕਸ਼ਨ 'ਚ ਬਿਜ਼ੀ।
ਇਹ ਜੇ ਕਹੀਏ ਨਾ ਸਵਿਚ ਆਫ ਕਰ ਦਈਏ ਹੋ ਜੂਗੀ, ਤਾਂ ਨਹੀਂ, it is a long process. ਚਲੋ ਕੈਰੀ ਔਨ ਕਰੇ, ਲੇਕਿਨ ਜਿੱਥੇ ਤਾਈਂ ਲੁਧਿਆਣੇ ਦੇ ਲੋਕਾਂ ਦੀ ਗੱਲ ਆ ਕਿ ਇਹ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪ੍ਰਚਾਰ ਹੈ ਉਹਨੂੰ ਇਗਨੋਰ ਕੀਤਾ ਜਾਵੇ ਔਰ ਆਪਣੇ ਆਤਮਾ ਤੋਂ ਪੁੱਛਿਆ ਜਾਵੇ ਕਿ ਆਸ਼ੂ ਕਿਹੋ ਜਿਹਾ, ਔਰ ਆਤਮਾ ਦੀ ਆਵਾਜ਼ ਨੂੰ ਸੁਣਦੇ ਹੋਏ ਵੋਟ ਪਾਈ ਜਾਵੇ। ਕਿਸੇ ਦੇ ਦਹਿਸ਼ਤ, ਕਿਸੇ ਦੇ ਪ੍ਰਭਾਵ 'ਚ ਬਿਲਕੁਲ ਵੋਟ ਨਹੀਂ ਪਾਉਣੀ। ਇਹੀ ਖੂਬਸੂਰਤੀ ਹੈ ਸਾਡੀ ਡੈਮੋਕ੍ਰੇਸੀ।
ਰਾਣਾ ਜੀ, ਕੋਈ ਡਰ ਸਤਾ ਰਿਹਾ ਵੀ ਕੋਈ ਕੇਸ ਵਗੈਰਾ ਕਰ ਸਕਦੇ ਨੇ, ਜਿਸ ਤਰ੍ਹਾਂ ਤੁਸੀਂ ਗੱਲ ਕਹੀ ਹੈ?
ਦੇਖੋ,
ਚਲੋ
ਕਰ ਦੇਣਗੇ ਉਹ ਵੀ ਸਿਰ ਮੱਥੇ,
ਉਹ ਵੀ ਲੜ ਲਾਂ।
ਹਾਂਜੀ। ਔਰ ਅਗਰ ਸ਼ਾਂਤੀਪੂਰਵਕ ਇਲੈਕਸ਼ਨ ਹੋਣ ਦਿੱਤਾ ਜਾਵੇ ਤਾਂ ਚੰਗਾ, ਇਹਦੇ ਨਾਲ ਛਵੀ ਸਰਕਾਰ ਦੀ ਵੀ ਬੈਟਰ ਬਣੇਗੀ ਕਿ ਅਸੀਂ ਤਾਂ ਲੋਕਾਂ ਦੇ ਛੱਡ ਦਿੱਤਾ, ਲੋਕ ਜਿਤਾ ਦੇਣਗੇ ਤਾਂ ਐਮਐਲਏ ਇਹਨਾਂ ਦਾ ਜਿਤਾਉਣਾ ਆਸ਼ੂ ਨੂੰ ਹੈ, ਮੈਨੂੰ ਪਤਾ ਇਸ ਗੱਲ ਦਾ, ਲੇਕਿਨ ਇਹਨਾਂ ਦੀ ਇਮੇਜ ਬਚੂਗੀ।
ਸਰ, ਕੱਲ ਜਾਖੜ ਸਾਹਿਬ ਆਏ ਸੀ, ਉਹ ਕਹਿੰਦੇ ਕਾਂਗਰਸ ਦੋ ਗੁੱਟਾਂ ਵਿੱਚ ਚੱਲ ਰਹੀ ਹੈ।
ਇਹ ਬਿਲਕੁਲ ਗਲਤ ਅਫਵਾਹ ਆ। ਦੇਖੋ, ਜਿਹੜਾ ਵਿਰੋਧੀ ਹੁੰਦਾ ਉਹਨੇ ਕੋਈ ਨਾ ਕੋਈ ਤਾਂ ਨੁਕਸ ਕੱਢਣਾ। ਪਿਛਲੇ ਦਿਨੀ ਰਾਜਾ ਵੜਿੰਗ ਜੀ, ਭੂਪੇਸ਼ ਬਘੇਲ ਜੀ ਔਰ ਬਹੁਤ ਸਾਰੇ ਸੀਨੀਅਰ ਲੀਡਰ ਭਾਰਤ ਭੂਸ਼ਣ ਆਸ਼ੂ ਜੀ ਦਾ ਨੋਮੀਨੇਸ਼ਨ ਪੇਪਰ ਫਾਈਲ ਕਰਾ ਕੇ ਗਏ ਔਰ ਸਮੇਂ-ਸਮੇਂ ਦੇ ਉੱਤੇ ਨਾ ਕੇਵਲ ਪ੍ਰਦੇਸ਼ ਦੇ ਬਲਕਿ ਸਾਡੇ ਆਲ ਇੰਡੀਆ ਦੇ ਬੁਲਾਰੇ, ਪ੍ਰਚਾਰਕ, ਥਿੰਕ ਟੈਂਕ ਉਹਨਾਂ ਨੂੰ ਬੁਲਾ ਕੇ ਜਨਤਾ ਨੂੰ ਸੰਬੋਧਨ ਕਰਨਗੇ। ਕੋਈ ਪ੍ਰੈਸ ਕਾਨਫਰੰਸ ਕਰੇਗਾ, ਕੋਈ ਜਨਤਾ ਨੂੰ ਸੰਬੋਧਨ ਕਰੇਗਾ। ਸੋ ਇਹ ਗੱਲ ਮਨ 'ਚ ਨਹੀਂ ਰੱਖਣੀ ਚਾਹੀਦੀ ਕਿ ਕਾਂਗਰਸ ਇਕੱਠੀ ਆ, ਨਹੀਂ ਇਕੱਠੀ ਆ। ਕਾਂਗਰਸ ਇਕੱਠੀ ਹੀ ਆ।
ਸੋ ਜਿੱਦਾਂ ਕਿ ਸੁਨੀਲ ਜਾਖੜ ਵੱਲੋਂ ਵੀ ਕਈ ਸਵਾਲ ਖੜੇ ਕੀਤੇ ਗਏ ਸੀ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਾਂਗਰਸ ਦੋ ਧੜਿਆਂ ਦੇ ਵਿੱਚ ਵੰਡੀ ਹੋਈ ਹੈ, ਤਾਂ ਰਾਣਾ ਗੁਰਜੀਤ ਨੇ ਕਿਹਾ ਵੀ ਸਾਰੀ ਕਾਂਗਰਸ ਜਿੱਥੇ ਭਾਰਤ ਭੂਸ਼ਣ ਆਸ਼ੂ ਦੇ ਨਾਲ ਹੈ ਤੇ ਆਸ਼ੂ ਦੀ ਵੱਡੀ ਜਿੱਤ ਹੋਵੇਗੀ। ਤੁਸੀਂ ਵੀ ਦੱਸੋ ਕਿ ਕਾਂਗਰਸ ਦੇ ਵਿੱਚ ਵਾਕਈ ਦੋ ਫਾੜ ਹੋਏ ਨੇ ਜਾਂ ਕਾਂਗਰਸ ਇੱਕ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਦੱਸੋ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।